Moga ਪੁਲਿਸ ਦੀ ਵੱਡੀ ਕਾਮਯਾਬੀ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਦੇ ਨਾਲ ਉਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜੋ ਹੈ ਸੂਬੇ ਦੇ ਵੱਖ-ਵੱਖ ਇਲਾਕਿਆਂ 'ਚ ਪੁਲਿਸ ਵੱਡੀ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ ਹੈ। ਉੱਥੇ ਹੀ Moga ਦੀ ਪੁਲਿਸ ਵੱਲੋਂ ਇਸ ਵਾਰ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਕਾਰ ਵੀ ਹੁਣ ਕਬਜ਼ੇ 'ਚ ਲੈ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਨਾਕਾਬੰਦੀ ਦੇ ਦੌਰਾਨ ਜਦ ਇਸ ਕਾਰ ਦੀ ਚੈਕਿੰਗ ਹੁੰਦੀ ਹੈ ਤਾਂ ਉਸ ਵੇਲੇ ਇਹ ਦੋ ਵਿਅਕਤੀ ਜੋ ਨੇ ਉਹ ਗ੍ਰਿਫਤਾਰ ਹੁੰਦੇ ਨੇ, ਜਿਨ੍ਹਾਂ ਪਾਸੋਂ ਜੋ ਕੀ ਹੈ ਤਿੰਨ ਕਿਲੋ ਨਸ਼ਾ ਜੋ ਹੈ ਬਰਾਮਦ ਕੀਤਾ ਜਾਂਦਾ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਪੁਲਿਸ ਦੀ ਪ੍ਰੈਸ ਕਾਨਫਰੰਸ ਵੱਲ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਿਟੀ ਵਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਸਾਡੇ ਐਸਆਈ ਬਲਵਿੰਦਰ ਸਿੰਘ ਨੇ, ਇਸ ਸਮੇਤ ਪੁਲਿਸ ਪਾਰਟੀ ਜੋਗਿੰਦਰ ਚੌਂਕ ਮੌਜੂਦ ਸੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਦੋ ਜਾਣੇ, ਜਿਹਦੇ ਵਿੱਚ ਕੇਵਲ ਸਿੰਘ ਪੁੱਤਰ ਗੁਰਦਿਆਲ ਸਿੰਘ ਤੇ ਦੂਸਰਾ ਅਰਸ਼ਦੀਪ ਅ, ਪੁੱਤਰ ਸੋਹਣ ਸਿੰਘ ਅ, ਵਾਸੀ ਕਲਾੜ, ਜ਼ਿਲ੍ਹਾ ਲੁਧਿਆਣਾ, ਅ, ਵੈਨਿਊ ਕਾਰ ਦੇ ਅ, ਉੱਪਰ ਜਿਹੜਾ ਅ, ਧੱਲੇਕੇ ਤੋਂ ਜਿਹੜਾ ਲੁਹਾਰਾ ਰੋਡ ਜਾਂਦਾ ਹੈ, ਉੱਥੇ ਅਫੀਮ ਲੈ ਕੇ ਆ ਰਹੇ ਆ। ਜਿੱਥੇ ਇਹਨਾਂ ਨੇ ਜਾ ਕੇ ਅ, ਸਮੇਤ ਪੁਲਿਸ ਪਾਰਟੀ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜੀ ਤਿੰਨ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ।
ਇਹ ਸਰ ਲੁਧਿਆਣਾ ਦੇ ਰਹਿਣ ਵਾਲੇ ਆ, ਮੋਗੇ ਕਿਸੇ ਨੂੰ ਡਿਲੀਵਰ ਕਰਨ ਆਏ ਸੀ?
ਇਹ ਅਸੀਂ ਜਿਹੜਾ ਕਰ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਾਅਦ ਚ ਅੱਜ ਰਿਮਾਂਡ ਪੇਸ਼ ਕਰ ਰਹੇ ਹਾਂ। ਬਾਅਦ ਰਿਮਾਂਡ ਵਿੱਚ ਅ, ਪੁੱਛਗਿੱਛ ਕਰਨ ਤੋਂ ਬਾਅਦ ਦੱਸਾਂਗੇ ਜੀ।
ਕਿੰਨੇ ਜਣੇ ਸੀ ਟੋਟਲ?
ਇਹ ਦੋ ਜਣੇ ਸੀ ਟੋਟਲ।
ਪਤਾ ਲੱਗਾ ਜੀ ਅਫੀਮ ਕਿੱਥੋਂ ਲੈ ਕੇ ਆ ਰਹੇ ਸੀ, ਕਿਹਨੂੰ ਦੇਣੀ ਸੀ ਇੱਥੇ ਮੋਗੇ?
ਇਹ ਵੀ ਅ, ਹੁਣ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬਾਅਦ ਚ ਦੱਸਦੇ ਹਾਂ ਜੀ।
ਗੱਡੀ ਵੈਨਿਊ ਦਾ ਪਤਾ ਲੱਗਾ ਜੀ ਕਿੰਨਾ ਦੀ ਹੈ?
ਨਹੀਂ, ਉਹਦੇ ਵਿੱਚ ਸਾਨੂੰ ਜੇ ਜਿਹੜੀ ਜਿਹੜੀ ਗੱਡੀ ਦੇ ਵਿੱਚ ਆਰਸੀ ਨਹੀਂ ਮਿਲੀ ਤੇ ਉਹਦੇ ਵਿੱਚ ਹੁਣ ਅਸੀਂ ਤਸਦੀਕ ਇਹਦੀ ਮਾਲਕੀ ਕਰਾਵਾਂਗੇ, ਮਾਲਕੀ ਕਰਾਉਣ ਤੋਂ ਬਾਅਦ ਪਤਾ ਲੱਗੂਗਾ।
ਇਹਨਾਂ ਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਜੀ?
ਨਹੀਂ, ਮਰਚਾ ਪਰਚਾ ਨਹੀਂ ਦਰਜ ਹੈਗਾ ਇਹਨਾਂ ਤੇ।
Moga ਪੁਲਿਸ ਦੀ ਵੱਡੀ ਕਾਮਯਾਬੀ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਦੇ ਨਾਲ ਉਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜੋ ਹੈ ਸੂਬੇ ਦੇ ਵੱਖ-ਵੱਖ ਇਲਾਕਿਆਂ 'ਚ ਪੁਲਿਸ ਵੱਡੀ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ ਹੈ। ਉੱਥੇ ਹੀ Moga ਦੀ ਪੁਲਿਸ ਵੱਲੋਂ ਇਸ ਵਾਰ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਕਾਰ ਵੀ ਹੁਣ ਕਬਜ਼ੇ 'ਚ ਲੈ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਨਾਕਾਬੰਦੀ ਦੇ ਦੌਰਾਨ ਜਦ ਇਸ ਕਾਰ ਦੀ ਚੈਕਿੰਗ ਹੁੰਦੀ ਹੈ ਤਾਂ ਉਸ ਵੇਲੇ ਇਹ ਦੋ ਵਿਅਕਤੀ ਜੋ ਨੇ ਉਹ ਗ੍ਰਿਫਤਾਰ ਹੁੰਦੇ ਨੇ, ਜਿਨ੍ਹਾਂ ਪਾਸੋਂ ਜੋ ਕੀ ਹੈ ਤਿੰਨ ਕਿਲੋ ਨਸ਼ਾ ਜੋ ਹੈ ਬਰਾਮਦ ਕੀਤਾ ਜਾਂਦਾ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਪੁਲਿਸ ਦੀ ਪ੍ਰੈਸ ਕਾਨਫਰੰਸ ਵੱਲ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਿਟੀ ਵਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਸਾਡੇ ਐਸਆਈ ਬਲਵਿੰਦਰ ਸਿੰਘ ਨੇ ਇਸ ਸਮੇਤ ਪੁਲਿਸ ਪਾਰਟੀ ਜੋਗਿੰਦਰ ਚੌਂਕ ਮੌਜੂਦ ਸੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਦੋ ਜਾਣੇ, ਜਿਹਦੇ ਵਿੱਚ ਕੇਵਲ ਸਿੰਘ ਪੁੱਤਰ ਗੁਰਦਿਆਲ ਸਿੰਘ ਤੇ ਦੂਸਰਾ ਅਰਸ਼ਦੀਪ ਅ, ਪੁੱਤਰ ਸੋਹਣ ਸਿੰਘ ਅ, ਵਾਸੀ ਕਲਾੜ, ਜ਼ਿਲ੍ਹਾ ਲੁਧਿਆਣਾ, ਅ, ਵੈਨਿਊ ਕਾਰ ਦੇ ਅ, ਉੱਪਰ ਜਿਹੜਾ ਅ, ਧੱਲੇਕੇ ਤੋਂ ਜਿਹੜਾ ਲੁਹਾਰਾ ਰੋਡ ਜਾਂਦਾ ਹੈ, ਉੱਥੇ ਅਫੀਮ ਲੈ ਕੇ ਆ ਰਹੇ ਆ। ਉੱਥੇ ਇਹਨਾਂ ਨੇ ਜਾ ਕੇ ਅ, ਸਮੇਤ ਪੁਲਿਸ ਪਾਰਟੀ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜੀ ਤਿੰਨ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ।
ਇਹ ਸਰ ਲੁਧਿਆਣਾ ਦੇ ਰਹਿਣ ਵਾਲੇ ਆ, ਮੋਗੇ ਕਿਸੇ ਨੂੰ ਡਿਲੀਵਰ ਕਰਨ ਆਏ ਸੀ?
ਇਹ ਅਸੀਂ ਜਿਹੜਾ ਕਰ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਾਅਦ ਚ ਅੱਜ ਰਿਮਾਂਡ ਪੇਸ਼ ਕਰ ਰਹੇ ਹਾਂ। ਬਾਅਦ ਰਿਮਾਂਡ ਵਿੱਚ ਅ, ਪੁੱਛਗਿੱਛ ਕਰਨ ਤੋਂ ਬਾਅਦ ਦੱਸਾਂਗੇ।
ਕਿੰਨੇ ਜਣੇ ਸੀ ਟੋਟਲ?
ਇਹ ਦੋ ਜਣੇ ਸੀ ਟੋਟਲ।
ਪਤਾ ਲੱਗਾ ਜੀ ਅਫੀਮ ਕਿੱਥੋਂ ਲੈ ਕੇ ਆ ਰਹੇ ਸੀ, ਕਿਹਨੂੰ ਦੇਣੀ ਸੀ ਇੱਥੇ ਮੋਗੇ?
ਇਹ ਵੀ ਅ, ਹੁਣ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬਾਅਦ ਚ ਦੱਸਦੇ ਹਾਂ ਜੀ।
ਗੱਡੀ ਵੈਨਿਊ ਦਾ ਪਤਾ ਲੱਗਾ ਜੀ ਕਿੰਨਾ ਦੀ ਹੈ?
ਨਹੀਂ, ਉਹਦੇ ਵਿੱਚ ਸਾਨੂੰ ਜੇ ਜਿਹੜੀ ਜਿਹੜੀ ਗੱਡੀ ਦੇ ਵਿੱਚ ਆਰਸੀ ਨਹੀਂ ਮਿਲੀ ਤੇ ਉਹਦੇ ਵਿੱਚ ਹੁਣ ਅਸੀਂ ਤਸਦੀਕ ਇਹਦੀ ਮਾਲਕੀ ਕਰਾਵਾਂਗੇ, ਮਾਲਕੀ ਕਰਾਉਣ ਤੋਂ ਬਾਅਦ ਪਤਾ ਲੱਗੂਗਾ।
ਇਹਨਾਂ ਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਜੀ?
ਨਹੀਂ, ਮਰਚਾ ਪਰਚਾ ਨਹੀਂ ਦਰਜ ਇਹਨਾਂ ਤੇ।
Moga ਪੁਲਿਸ ਦੀ ਵੱਡੀ ਕਾਮਯਾਬੀ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਦੇ ਨਾਲ ਉਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜੋ ਹੈ ਸੂਬੇ ਦੇ ਵੱਖ-ਵੱਖ ਇਲਾਕਿਆਂ 'ਚ ਪੁਲਿਸ ਵੱਡੀ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ ਹੈ। ਉੱਥੇ ਹੀ Moga ਦੀ ਪੁਲਿਸ ਵੱਲੋਂ ਇਸ ਵਾਰ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਕਾਰ ਵੀ ਹੁਣ ਕਬਜ਼ੇ 'ਚ ਲੈ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਨਾਕਾਬੰਦੀ ਦੇ ਦੌਰਾਨ ਜਦ ਇਸ ਕਾਰ ਦੀ ਚੈਕਿੰਗ ਹੁੰਦੀ ਹੈ ਤਾਂ ਉਸ ਵੇਲੇ ਇਹ ਦੋ ਵਿਅਕਤੀ ਜੋ ਨੇ ਉਹ ਗ੍ਰਿਫਤਾਰ ਹੁੰਦੇ ਨੇ, ਜਿਨ੍ਹਾਂ ਪਾਸੋਂ ਜੋ ਕੀ ਹੈ ਤਿੰਨ ਕਿਲੋ ਨਸ਼ਾ ਜੋ ਹੈ ਬਰਾਮਦ ਕੀਤਾ ਜਾਂਦਾ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਪੁਲਿਸ ਦੀ ਪ੍ਰੈਸ ਕਾਨਫਰੰਸ ਵੱਲ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਿਟੀ ਵਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਸਾਡੇ ਐਸਆਈ ਬਲਵਿੰਦਰ ਸਿੰਘ ਨੇ ਇਸ ਸਮੇਤ ਪੁਲਿਸ ਪਾਰਟੀ ਜੋਗਿੰਦਰ ਚੌਂਕ ਮੌਜੂਦ ਸੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਦੋ ਜਾਣੇ, ਜਿਹਦੇ ਵਿੱਚ ਕੇਵਲ ਸਿੰਘ ਪੁੱਤਰ ਗੁਰਦਿਆਲ ਸਿੰਘ ਤੇ ਦੂਸਰਾ ਅਰਸ਼ਦੀਪ ਅ, ਪੁੱਤਰ ਸੋਹਣ ਸਿੰਘ ਅ, ਵਾਸੀ ਕਲਾੜ, ਜ਼ਿਲ੍ਹਾ ਲੁਧਿਆਣਾ, ਅ, ਵੈਨਿਊ ਕਾਰ ਦੇ ਅ, ਉੱਪਰ ਜਿਹੜਾ ਅ, ਧੱਲੇਕੇ ਤੋਂ ਜਿਹੜਾ ਲੁਹਾਰਾ ਰੋਡ ਜਾਂਦਾ ਹੈ, ਉੱਥੇ ਅਫੀਮ ਲੈ ਕੇ ਆ ਰਹੇ ਆ। ਉੱਥੇ ਇਹਨਾਂ ਨੇ ਜਾ ਕੇ ਅ, ਸਮੇਤ ਪੁਲਿਸ ਪਾਰਟੀ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜੀ ਤਿੰਨ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ।
ਇਹ ਸਰ ਲੁਧਿਆਣਾ ਦੇ ਰਹਿਣ ਵਾਲੇ ਆ, ਮੋਗੇ ਕਿਸੇ ਨੂੰ ਡਿਲੀਵਰ ਕਰਨ ਆਏ ਸੀ?
ਇਹ ਅਸੀਂ ਜਿਹੜਾ ਕਰ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਾਅਦ ਚ ਅੱਜ ਰਿਮਾਂਡ ਪੇਸ਼ ਕਰ ਰਹੇ ਹਾਂ। ਬਾਅਦ ਰਿਮਾਂਡ ਵਿੱਚ ਅ, ਪੁੱਛਗਿੱਛ ਕਰਨ ਤੋਂ ਬਾਅਦ ਦੱਸਾਂਗੇ।
ਕਿੰਨੇ ਜਣੇ ਸੀ ਟੋਟਲ?
ਇਹ ਦੋ ਜਣੇ ਸੀ ਟੋਟਲ।
ਪਤਾ ਲੱਗਾ ਜੀ ਅਫੀਮ ਕਿੱਥੋਂ ਲੈ ਕੇ ਆ ਰਹੇ ਸੀ, ਕਿਹਨੂੰ ਦੇਣੀ ਸੀ ਇੱਥੇ ਮੋਗੇ?
ਇਹ ਵੀ ਅ, ਹੁਣ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬਾਅਦ ਚ ਦੱਸਦੇ ਹਾਂ ਜੀ।
ਗੱਡੀ ਵੈਨਿਊ ਦਾ ਪਤਾ ਲੱਗਾ ਜੀ ਕਿੰਨਾ ਦੀ ਹੈ?
ਨਹੀਂ, ਉਹਦੇ ਵਿੱਚ ਸਾਨੂੰ ਜੇ ਜਿਹੜੀ ਜਿਹੜੀ ਗੱਡੀ ਦੇ ਵਿੱਚ ਆਰਸੀ ਨਹੀਂ ਮਿਲੀ ਤੇ ਉਹਦੇ ਵਿੱਚ ਹੁਣ ਅਸੀਂ ਤਸਦੀਕ ਇਹਦੀ ਮਾਲਕੀ ਕਰਾਵਾਂਗੇ, ਮਾਲਕੀ ਕਰਾਉਣ ਤੋਂ ਬਾਅਦ ਪਤਾ ਲੱਗੂਗਾ।
ਇਹਨਾਂ ਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਜੀ?
ਨਹੀਂ, ਮਰਚਾ ਪਰਚਾ ਨਹੀਂ ਦਰਜ ਹੈਗਾ ਇਹਨਾਂ ਤੇ।
Moga ਪੁਲਿਸ ਦੀ ਵੱਡੀ ਕਾਮਯਾਬੀ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਦੇ ਨਾਲ ਉਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜੋ ਹੈ ਸੂਬੇ ਦੇ ਵੱਖ-ਵੱਖ ਇਲਾਕਿਆਂ 'ਚ ਪੁਲਿਸ ਵੱਡੀ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ ਹੈ। ਉੱਥੇ ਹੀ Moga ਦੀ ਪੁਲਿਸ ਵੱਲੋਂ ਇਸ ਵਾਰ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਜਿੱਥੇ ਕਿ ਤਿੰਨ ਕਿਲੋ ਨਸ਼ੇ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਕਾਰ ਵੀ ਹੁਣ ਕਬਜ਼ੇ 'ਚ ਲੈ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਨਾਕਾਬੰਦੀ ਦੇ ਦੌਰਾਨ ਜਦ ਇਸ ਕਾਰ ਦੀ ਚੈਕਿੰਗ ਹੁੰਦੀ ਹੈ ਤਾਂ ਉਸ ਵੇਲੇ ਇਹ ਦੋ ਵਿਅਕਤੀ ਜੋ ਨੇ ਉਹ ਗ੍ਰਿਫਤਾਰ ਹੁੰਦੇ ਨੇ, ਜਿਨ੍ਹਾਂ ਪਾਸੋਂ ਜੋ ਕੀ ਹੈ ਤਿੰਨ ਕਿਲੋ ਨਸ਼ਾ ਜੋ ਹੈ ਬਰਾਮਦ ਕੀਤਾ ਜਾਂਦਾ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਪੁਲਿਸ ਦੀ ਪ੍ਰੈਸ ਕਾਨਫਰੰਸ ਵੱਲ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਿਟੀ ਵਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਸਾਡੇ ਐਸਆਈ ਬਲਵਿੰਦਰ ਸਿੰਘ ਨੇ, ਇਸ ਸਮੇਤ ਪੁਲਿਸ ਪਾਰਟੀ ਜੋਗਿੰਦਰ ਚੌਂਕ ਮੌਜੂਦ ਸੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਦੋ ਜਾਣੇ, ਜਿਹਦੇ ਵਿੱਚ ਕੇਵਲ ਸਿੰਘ ਪੁੱਤਰ ਗੁਰਦਿਆਲ ਸਿੰਘ ਤੇ ਦੂਸਰਾ ਅਰਸ਼ਦੀਪ ਅਹ, ਪੁੱਤਰ ਸੋਹਣ ਸਿੰਘ ਅਹ, ਵਾਸੀ ਕਲਾੜ, ਜ਼ਿਲ੍ਹਾ ਲੁਧਿਆਣਾ, ਅਹ, ਵੈਨਿਊ ਕਾਰ ਦੇ ਅਹ, ਉੱਪਰ ਜਿਹੜਾ ਅਹ, ਧੱਲੇਕੇ ਤੋਂ ਜਿਹੜਾ ਲੁਹਾਰਾ ਰੋਡ ਜਾਂਦਾ ਹੈ, ਉੱਥੇ ਟੀਮ ਲੈ ਕੇ ਆ ਰਹੇ ਆ। ਜਿੱਥੇ ਇਹਨਾਂ ਨੇ ਜਾ ਕੇ ਅਹ, ਸਮੇਤ ਪੁਲਿਸ ਪਾਰਟੀ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜੀ ਤਿੰਨ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ।
ਇਹ ਸਰ ਲੁਧਿਆਣਾ ਦੇ ਰਹਿਣ ਵਾਲੇ ਆ, ਮੋਗੇ ਕਿਸੇ ਨੂੰ ਡਿਲੀਵਰ ਕਰਨ ਆਏ ਸੀ?
ਇਹ ਅਸੀਂ ਜਿਹੜਾ ਕਰ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਾਅਦ ਚ ਅੱਜ ਰਿਮਾਂਡ ਪੇਸ਼ ਕਰ ਰਹੇ ਹਾਂ, ਬਾਅਦ ਰਿਮਾਂਡ ਵਿੱਚ ਅ, ਪੁੱਛਗਿੱਛ ਕਰਨ ਤੋਂ ਬਾਅਦ ਦੱਸਾਂਗੇ ਜੀ।
ਕਿੰਨੇ ਜਾਣੇ ਸੀ ਟੋਟਲ ਇਹ?
ਇਹ ਦੋ ਜਣੇ ਸੀ ਟੋਟਲ।
ਪਤਾ ਲੱਗਾ ਜੀ ਅਫੀਮ ਕਿੱਥੋਂ ਲੈ ਕੇ ਆ ਰਹੇ ਸੀ, ਕਿਹਨੂੰ ਦੇਣੀ ਸੀ ਇੱਥੇ ਮੋਗੇ?
ਇਹ ਵੀ ਅ, ਹੁਣ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬਾਅਦ ਚ ਦੱਸਦੇ ਹਾਂ ਜੀ।
ਗੱਡੀ ਵੈਨਿਊ ਦਾ ਪਤਾ ਲੱਗਾ ਜੀ ਕਿੰਨਾ ਦੀ ਹੈ?
ਨਹੀਂ, ਉਹਦੇ ਵਿੱਚ ਸਾਨੂੰ ਜੇ ਜਿਹੜੀ ਜਿਹੜੀ ਗੱਡੀ ਦੇ ਵਿੱਚ ਆਰਸੀ ਨਹੀਂ ਮਿਲੀ ਤੇ ਉਹਦੇ ਵਿੱਚ ਹੁਣ ਅਸੀਂ ਤਸਦੀਕ ਇਹਦੀ ਮਾਲਕੀ ਕਰਾਵਾਂਗੇ, ਮਾਲਕੀ ਕਰਾਉਣ ਤੋਂ ਬਾਅਦ ਪਤਾ ਲੱਗੂਗਾ।
ਇਹਨਾਂ ਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਜੀ?
ਨਹੀਂ, ਮਰਚਾ ਪਰਚਾ ਨਹੀਂ ਦਰਜ ਹੈਗਾ ਇਹਨਾਂ ਤੇ।